ਮੈਂ ਇੱਕ ਗੱਲ ਕਰਨੀ ਚਾਹੁੰਦਾ। ਦੇਖੋ, ਜਿਹੜਾ ਅਕਾਲੀ ਦਲ ਇੱਥੇ ਅਨਾਉਂਸ ਕਰਕੇ ਗਿਆ, ਜਿਹੜਾ ਕੈਂਡੀਡੇਟ ਇੱਥੇ ਅਨਾਉਂਸ ਕਰਕੇ ਗਿਆ ਆ, ਮੈਂ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਪਤਾ ਇਹਨਾਂ ਸਾਰਿਆਂ ਨੂੰ ਆ, ਭਰਾਵਾਂ ਨੂੰ, ਵੈਸੇ ਹੈ ਤੇ ਮੇਰੇ ਭਰਾ ਆ, TarnTaran ਵਾਲੇ ਵੀ ਤੇ ਅੰਮ੍ਰਿਤਸਰ ਵਾਲੇ ਵੀ, ਪਰ ਲਿਖਦਾ ਕੋਈ ਨਹੀਂ। ਲਓ ਮੈਂ ਅੱਜ ਦੱਸ ਦਿਆਂ ਠੋਕ ਵਜਾ ਕੇ, ਤੇ ਅੱਜ ਇਹ ਵੀ ਗੱਲ ਕਰ ਦਿਆਂ, ਅੱਜ ਦੀ ਸਟੇਜ ਮੈਂ ਉਡੀਕਣ ਡਿਆ ਸਾਂ, ਜੇ ਕਿਸੇ ਨੇ ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਿਸੇ ਨੇ ਕੰਨ ਨਾਲ ਲਾ ਦਿੱਤਾ ਨਾ, ਤੇ ਜੇ ਮੈਂ ਬਾਰਡਰ ਵਾਲੀਆਂ ਤਾਰਾਂ ਪਾਰ ਨਾ ਕਰਾ ਦਿੱਤੀਆਂ ਤੇ ਤਾਂ ਗੱਲ ਕਰਿਓ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ। ਇਹ ਅੱਜ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਜੇ ਲੱਤ ਲਾਈ ਆ ਤੇ ਠੋਕ ਕੇ ਲਾਈ ਆ। ਸੀਐਮ ਸਾਹਿਬ, ਇਹ ਜਿਹੜੀਆਂ ਅਨਾਉਂਸਮੈਂਟਾਂ ਕਰਕੇ ਗਏ, ਇੰਜ ਕਿਤੇ ਟਿਕਟਾਂ ਦੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ? ਮੇਰਾ ਖਿਆਲ ਆ ਸੁਖਬੀਰ ਸਿੰਘ ਬਾਦਲ ਨੂੰ ਆਪ ਨੂੰ ਨਹੀਂ ਪਤਾ ਹੋਣਾ ਮੈਂ ਟਿਕਟ ਕਿਹਨੂੰ ਦੇ ਚੱਲਿਆ। ਉਹ ਮਜੀਠੇ ਹਲਕੇ ਦੀ ਬੀਬੀ ਆ ਤੇ ਆਂਹਦੇ ਜੀ ਅਸੀਂ ਧਰਮੀ ਫੌਜੀ ਆ। ਮੈਂ ਕਿਹਾ ਧਰਮੀ ਫੌਜੀ ਮਜੀਠੇ ਤੋਂ ਉੱਠ ਕੇ ਆ ਕੇ ਤੇ ਧਰਮੀ ਫੌਜੀ ਇੱਥੋਂ ਦੇ ਘੱਟ ਨੇ? ਆ ਮੈਨੂੰ ਤੇ ਕੱਲ੍ਹ ਪਰਸੋਂ ਆ ਪੰਡੋਰੀਆਂ ਵਾਲੇ ਮਿਲਾ ਕੇ ਗਏ ਧਰਮੀ ਫੌਜੀ। ਉਹ ਆਂਹਦੇ ਜੀ ਲਿਸਟ ਕਢਾਈ ਆ 900 ਬੰਦੇ ਦੀ, 900 ਬੰਦੇ ਦੀ, 900 ਬੰਦੇ ਦੀ। ਸੀਐਮ ਸਾਹਿਬ, ਉਹਦਾ ਨਾਂ ਹੀ ਹੈ ਨਹੀਂਗਾ ਕਿਤੇ, ਨਾਂ ਜ਼ਿਕਰ ਹੀ ਨਹੀਂ ਆਉਂਦਾ ਵੀ ਉਹ ਧਰਮੀ ਫੌਜੀ ਆ। ਆ ਹੈਗਾ ਇੱਥੇ ਸਾਡੇ ਗਵਾਂਢ, ਮੈਂ ਤੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਮੈਨੂੰ ਆਂਹਦੇ ਸੀ ਨਾਂ ਨਾ ਲਿਓ। ਆ ਗਵਾਂਢੀ ਜਿਹਨੂੰ ਆਂਹਦੇ ਕਿ ਇੱਕ ਕਹਾਵਤ ਬਣੀ ਆ, ਚਲੋ ਪੈਲੀ ਤੇ ਵੱਧ ਘੱਟ ਕਿਸੇ ਕੋਲ ਵੀ ਹੋ ਸਕਦੀ ਆ, ਉਹ ਕਹਾਵਤ ਇੱਕ ਬਣੀ ਆ, ਪੈਲੀ 1.5 ਕਿੱਲਾ ਤੇ ਥੱਲੇ ਆ ਨੋਵਾ ਤੇ ਨਾਂ ਮੇਰਾ, ਹੁਣ ਦੱਸ ਦਿਓ, ਤੁਸੀਂ ਦੱਸ ਦਿਓ, ਨਾਂ ਮੇਰਾ। ਹਾਂ, ਇਹ ਲੋਕ ਕੌਮ ਲਈ ਕੁਛ ਕਰ ਸਕਦੇ ਆ? ਇਹ ਲੋਕ ਕੌਮ ਦੀ ਪਿੱਠ ਮਗਰ ਇਹਨਾਂ ਨੇ ਛੁਰਾ ਮਾਰਿਆ, ਕੌਮ ਨੂੰ ਤਬਾਹ ਕਰਕੇ ਰੱਖਤਾ। ਆਪਣੀਆਂ ਚੰਡੀਗੜ੍ਹੋਂ ਹਕੂਮਤਾਂ ਚਲਾਉਂਦੇ ਆ ਤੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਸੀਂ ਇੰਜ ਕਰ ਦਈਏ, ਇੰਜ ਕਰ ਦਈਏ, ਇੰਜ ਕਰ ਦਈਏ। ਸਰਦਾਰੋ, ਜੇ ਕੌਮ ਨਾਲ ਪਿਆਰ ਆ ਤੇ ਜਨਤਾ ਵਿੱਚ ਜਾ ਕੇ ਉਹਨਾਂ ਦੀ ਨਬਜ਼ ਪੁੱਛੋ, ਉਹਨਾਂ ਨੂੰ ਪੁੱਛੋ ਲੋੜ ਕੀ ਆ, ਇਹ ਕੌਮ ਦੀ ਲੋੜ ਕੀ ਆ। ਇਹ ਡਿਕਟੇਟਰਸ਼ਿਪ ਇੱਥੇ ਨਹੀਂ ਚੱਲਣੀ। ਲੋਕ ਤੁਰ ਬੈਠੇ ਨੇ, ਉੱਠ ਬੈਠੇ ਨੇ ਬਾਰਡਰ ਵਾਲੇ। ਤੇ ਮੈਂ ਅੱਜ ਯਕੀਨ ਦਿਵਾਉਣਾ ਤੁਹਾਨੂੰ ਭਰਾਵਾਂ ਨੂੰ, ਕਿਸੇ ਗੱਲ ਦੀ ਘਾਟ ਵੀਰੋ ਨਹੀਂ ਆਉਣੀ।